ਮਿਹਨਤ ਮਜ਼ਦੂਰੀ ਕਰਕੇ ਬਣਾਇਆ ਘਰ ਪਾਣੀ ਨੇ ਮਿੰਟਾ ਦੇ ਵਿੱਚ ਢਾ ਦਿੱਤਾ ਤੇ ਸਾਲਾਂ ਦੇ ਸੁਪਨਿਆਂ ਤੇ ਮਿੱਟੀ ਫੇਰ ਦੁੱਤੀ ਹੈ ਜੋ ਕਿ ਸਮੇਂ ਦੇ ਵਿੱਚ ਘਰ ਬਣਾਉਣਾ ਬੜਾ ਔਖਾ ਇਨਸਾਨ ਦੀ ਸਾਰੀ ਉਮਰ ਦੀ ਕਮਾਈ ਲੰਘ ਜਾਂਦੀ ਹੈ ਪਰ ਕਸਬਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡਾਂ ਦੇ ਵਿੱਚ ਆਏ ਹੜ੍ਹ ਨੇ ਐਸੀ ਤਬਾਹੀ ਮਚਾਈ ਹੈ ਕਿ ਪਿੰਡ ਰਤਨ 76 ਦਾ ਨੌਜਵਾਨ ਜਿਸ ਨੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਰਹਿਣ ਬਸੇਰਾ ਤਿਆਰ ਕੀਤਾ ਪੜਹਾੜ ਦੇ ਪਾਣੀ ਉਸ ਆਸ਼ਿਆ ਨਹੀਂ ਟੱਡੇਰੀ ਕਰ ਦਿੱਤਾ ਭਾਵੁਕ ਨੌਜਵਾਨ ਜਿਸ ਦਾ ਇਹ ਕਹਿਣਾ ਹੈ ਕਿ ਉਸਨੇ ਤਿੱਲਾ ਤਿੱਲਾ ਜੋੜ ਕੇ ਘਰ ਬਣਾਇਆ ਸੀ ਪਰ ਹੜ੍ਹ ਦੇ ਪਾਣੀ ਦੇ ਵਿੱਚ ਸਭ ਕੁਝ ਰੁੜ ਗਿਆ ਉਸ ਦਾ ਮਕਾਨ ਟੱਗ ਗਿਆ ਤੇ ਉਸਨੇ ਹੁਣ ਸਮਾਜ ਸੇਵੀ ਸੰਸਥਾਵਾਂ ਦੇ ਕੋਲੋਂ ਮਦਦ ਦੀ ਗੋਹੜ ਲਗਾਈ ਹੈ ਨਾਮ ਤੁਹਾਡਾ ਮਿੱਕੀ ਸਰ ਜੀ ਨਾਮ ਹੈ ਕਿਹੜਾ ਪਿੰਡ ਹੈ ਰਤਰਛਤ ਪਾ ਜੇ ਕਿਦਾਂ ਠੱਠਿਆ ਤਾਂ ਦੱਸ ਜੀ ਸਰ ਜੀ ਜਦੋਂ ਤੁਸੀਂ ਟੁੱਟੀ ਹੈ 5-5 ਫੁੱਟ ਪਾਣੀ ਤੋਂ ਡਿਗਣਾ ਚੱਲੂਗਾ ਘਟਾ ਮੈਂ ਤੋਂ ਮਿੰਟ ਪਾਣੀ ਜਿਹੜਾ 7-8 ਫੁੱਟ ਦਾ ਪਟ ਹੋ ਗਿਆ ਵਾ ਉਹਦੇ ਨਾਲ ਤੇ țeੜਾ ਟੋੜਾ ਖਾਣੇ ਚੱਲੋਗੇ ਸਮਾਨੜਾ ਚੱਲੂ ਕੀਤਾ ਅੱਧਾ ਸਮਾਨ ਨਿਕਲਿਆ ਅਧਾਨੀ ਨਿਰ ਨਿਕਲਿਆ ਸਵੇ ਸਵੇ ਰਕਰ ਰੁੜ ਗਿਆ ਪੁਦੀ ਨਾ ਟਟਾ ਚਿੱਟਾ ਬਣਿਆ ਸੀ ਬੜੀ ਮਿਹਨਤ ਲੱਗੀ ਹਾਂਜੀ ਸਰ ਜੀ ਬੜੀ ਮਿਹਨਤ ਲਾ ਕੇ ਘਰ ਬਣਿਆ ਜੇ ਲੇਬਰ ਕਰਕੇ ਲੇਬਰ ਨਾਲ ਘਰ ਬਣਾਉਣਾ ਤੁਹਾਨੂੰ ਪਤਾ ਬੜਾ ਔਖਾ ਥੋੜੀ ਥੋੜੀ ਪਾਇ ਕਿ ਕੁਲਾਦ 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 ਫਿਰ ਉਹਦੇ ਲਾਉਣੇ ਪਏ ਬੜੇ ਔਕੇ ਕੀ ਕੰਮ ਕਰਦੇ ਜੀ ਤੁਸੀਂ ਇਹ ਲੇਬਰ ਬੜੀ ਇਦਾਂ ਕੀ ਕਦੀ ਕਿਤੇ ਤੇ ਲਾੜੀ ਜੀ ਮਜ਼ਦੂਰ ਉਰੇ ਚਾਵਣਾ ਬਣਾਇਆ ਹਾਂ ਜੀ ਕਿ ਆ ਘਰ ਤੇ ਕੋਈ ਵੀ ਬੰਦਾ ਬਣਾਉਂਦਾ ਚਾਵਣਾ ਨਹੀਂ ਬਣਾਉਂਦਾ ਜੀ ਜਿਹੜਾ ਠੱਠਿਆ ਸਾਹਮਣੇ ਕਰ ਕੀ ਹਲਾਤ ਹੋ ਜਾਂਦੇ ਫੇਰ ਕਿਉਂ ਨਾ ਜੀ ਵੇਖੋ ਜੀ ਰੋਣ ਤੇ ਹੁੰਦਾ ਹੀ ਇਹਨੂੰ ਕਰ ਕੀ ਲੈਣਾ ਇਹ ਕਿ ਕੋਈ ਤਿੰਨ ਬੰਦੇ ਨੇ ਤੇ ਇੱਕ ਇੱਕ ਰੁਪਿਆ ਜੋੜਿਆ ਹਾਂਜੀ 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 ਬੜਾ ਔਖਾ ਕਰ ਬੰਦਾ ਸਰ ਜੀ ਬੜਾ ਪਰਿਵਾਰ ਚ ਪਰਿਵਾਰ ਚ ਅਜੇ ਤੇ ਬਾਬਾ ਜੀ ਆਂ ਵਿੱਚ ਭਰਾਵਾਂ ਦੇ ਮੁੰਡੇ ਨਿਆਣੇ ਨੂੰ ਨਹੀਂ ਉਹਨਾਂ ਦੇ ਘਰ ਲਗ ਲਗ ਆ ਕੋਲ ਆਨਸਰ ਦੇ ਆਈਏ ਆਪਣੇ ਪਰਿਵਾਰ ਦੇ ਵਿੱਚ ਦੋ ਚੁੱਕਿਆ ਕਿੰਨਾ ਕ ਪਾਣੀ ਸੀ ਪਾਣੀ ਦੇ ਘੜਬੜ اٹਨੋਂ ਫਟੋ ਗਿਆ ਹੈ। ਮਾਨਵੀ ਕੱਢਣ ਦਾ ਟਾਈਮ ਮਿਲਿਆ ਕਿ ਨਹੀਂ ਮਿਲਿਆ? ਸਮਾਨ ਨਿਕਲੇ ਕੋਈ ਤਾਂ ਬੈਡਬੁਡੀ ਨਿਕਲੇ ਜੇ ਬੋਬਿੰਗ ਕਾਸੇ ਨਿੱਕਾ ਮੋਟਾ ਸਮਾਨ ਨਿਕਲ ਮੋਟਾ ਮੋਟਾ ਨਿਕਲਾ ਲੰਬਾੜੀ ਕੱਢ ਲਈ ਬੈਡ ਕੱਢ ਲਿਆ ਬਸ। ਉਹ ਵੀ ਬਾਹਰ ਕੱਢਦੇ ਕਰਦੇ ਖਰਾਬ ਹੋ ਗਿਆ ਕੋ ਟੁੱਟ ਗਿਆ ਪਾਚ ਕਾਲੀ ਕਾਲੀ ਨਾ ਕੱਢਿਆ। ਇੱਧਰ ਰਹਿਣ ਜੋ ਵੀ ਨਹੀਂ ਰਿਹਾ। ਨਹੀਂ ਜੀ ਸਰ ਨਹੀਂ ਰਹਿਣ ਜੋ। ਇਹ ਸਰ ਬਣਾਉਣਾ ਪਏਗਾ। ਜੇ ਕੇ ਦੀ ਆਸਮਾਨ ਰਾਤ ਕੋਈ ਸੁਣ ਲੈ ਦੇ ਸੰਦ ਬਣ ਜੇ। ਪੈਸੇ ਜੁੜਦੇ ਨਹੀਂ। ਨਹੀਂ ਜੀ ਇੰਨੇ ਪੈਸੇ ਨਹੀਂ ਇਹ ਤਾਂ ਬੜਾ ਟਾਈਮ ਲੱਗ ਜਾਏ ਬਣਾਉਣ ਦਾ। ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਨੌਜਵਾਨ ਜਿਹੜੇ ਬਾਹਰ ਵਿਕੇ ਆ ਬਹੁਤ ਜ਼ਿਆਦਾ ਮਦਦਗੀਆਂ ਦੀ ਕਰਦੇ ਤੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੇ ਇਹ ਕਹਿਣਾ ਜਿੰਨੇ ਵੀ ਅੱਡੇਕੇ ਗਰੀਬ ਦੀ ਕੋਈ ਆਵਾਜ਼ ਸੁਣਦਾ ਤੇ ਜੇ ਮਦਦ ਕਰ ਸਕਦੇ ਤੇ ਕਰ ਦਿੰਦੇ ਉਹਨੂੰ ਮੋਬਾਈਲ ਨੰਬਰ ਹੈਗਾ ਮੋਬਾਈਲ ਨੰਬਰ ਹੈਗਾ 169 ਆਪਣਾ ਦੱਸਿਓ ਸਰ ਮੇਰਾ ਨੰਬਰ ਜੀ 77103 86240 ਕੀ ਨੰਬਰ ਦਾ ਮੇਰਾ ਨਾਮ ਪ੍ਰਵੀਨ ਜੀ ਪ੍ਰਵੀਨ ਜੀ ਮਕਾਨਤ ਹੈ ਹਾਂਜੀ ਆਹ ਕਿਸ ਤਰ੍ਹਾਂ ਬਣਾਇਆ ਸੀ ਕੱਟ ਰਿਹਾ ਉਹਦੇ ਸਮਝੋ ਨਜ਼ਰੀ ਕਰ ਕਰ ਹਾਂਜੀ ਸਰ ਇਹ ਨਜ਼ਰੀ ਕਰਦੇ ਇਹ ਵੀ ਮਜ਼ਦੂਰੀ ਕਰਦੇ ਇਹਦੇ ਮੈਂ ਵੀ ਕਿਸੇ ਦੇ ਘਰ ਕੰਮ ਕਰਦੀ ਸਰ ਤੇ ਇਦਾਂ ਥੋੜੋ ਥੋੜੇ ਪੈਸੇ ਜੋੜ-ਜੋੜ ਕੇ ਘਰ ਬਣਾਇਆ ਮੈਂ ਤਾਂ ਖਾਇਨ ਬਸ ਫਿਰ ਜਿਹੜੇ ਗਰੀਬੀ ਜਿਹੋੜਾ ਸਰ ਤੁਹਾਨੂੰ ਪਤਾ ਹੀ ਐ ਇੰਨੀ ਲਗਾਈ ਵਿੱਚ ਤੇ ਰੋਟੀ ਵੀ ਪੂਰੀ ਨਹੀਂ ਹੁੰਦੀ ਘਰ ਕਿੱਥੋਂ ਬਣਾ ਲੋਕਾਂ ਨੇ ਮਦਦ ਵੀ ਕੀਤੀ ਜਿਹੜੇ ਘਰ ਬਣਾਇਆ ਨਾ ਮੈਂ ਕੇ ਕੋਈ ਸਰ ਕੰਮ ਕਰ ਦਿਸੋ ਨਾ ਕੋ ਪੈਸੇ ਚੁੱਕ ਦੇ। ਤਬ ਕੀ ਕਰ ਦਿਸੋਗੇ? ਸਰੂਪਾ ਚਲਾਉਂਦੇ ਆ। ਲਗਦੋ ਦਵਾਰ ਬੰਦ ਸਕੇ ਕੰਮ। ਨਹੀਂ। ਕਿਰਕਾ ਖਿਆਲ ਤੋਂ 30000 ਸਰ ਉਹ ਟਾਈਮ ਤੇ ਮੈਂ ਬਹੁਤ ਰੋਈ ਹਾਂ। ਤੇ ਮੇਰੇ ਭਈਆ ਦਾ ਫੋਨ ਵੀ ਆਇਆ ਥੇ। ਮੈਂ ਸੋਚਿਆ ਭਈਆ ਮੇਰਾ ਟੱਟ ਗਿਆ। ਕਿੰਦੇ ਕੋਈ ਨਾ ਹੌਸਲਾ ਰੱਖ। ਆਪ ਰੱਬ ਬਣਾਉਣਾ ਬਣਾਉ। ਕਿੰਨੇ ਚਿਰ ਬਾਅਦ ਮਕਾਨ ਬਣਾਇਆ ਸੀ ਤੁਸੀਂ। ਇਹ ਮੈਸ 15 ਸਾਲ ਹੋ ਗਏ ਮੈਨੂੰ ਆਈ ਨੂੰ ਜਦੋਂ ਜ਼ਮੀਨ ਤੋਂ ਮਚੋੜੀ ਕਰਦੇ ਆ। ਘਰ ਬਣਿਆ ਸੀ। ਹਾਂਜੀ। ਹੁਣ ਮਕਾਨ ਹੋ ਨਹੀਂ ਰਿਹਾ। ਅੰਜ ਫਿਰ ਕਿੱਦਾਂ ਬਣਦਾ ਜਿਹੜੀ ਮਿਹਨਤ ਕੇ ਰੁਪਿਆ ਰਵਿਆ ਜੋੜ ਕੇ ਮਕਾਨ। ਸਾਰੋਤਾਂ ਬੱਤ ਤੇ ਸਨੀ ਰਿਆ ਹੈ ਬਈ ਨਾ ਉਹ ਖਾਇਆ ਇਹਦੀ ਰੋਟੀ ਵੀ ਇਹਦੀ ਬੁਣੀ ਨਹੀਂ। ਅੱਜ ਕੱਲ ਮੰਜੇ ਇਹਦੇ ਦੌਰ ਤੇ ਰੋਟੀ ਵੀ ਕਰਦੀ ਮਕਾਨ ਕਿਸ ਤਰ੍ਹਾਂ ਬਣਦਾ। ਹਾਂਜੀ ਮੈਂ ਦੱਸਾਂ ਦੀ ਅੱਬ ਸਾਡੀ ਰੋਟੀ ਵੀ ਪੂਰੀ ਹੁੰਦੀ ਤਾਂ ਘਰ ਕੋਠੋ ਬਣਾਵਾ। ਮੈਂ ਨਾ ਕਿਸੇ ਮਾਸੂਦੇ ਬਿਲਕੁਲ ਦੀ ਯਾਦ ਉਹ ਜਿਹੜਾ ਮੈਂ ਇਹੋ ਜਿਹਾ ਕੋਈ ਮਦਦ ਕਰ ਦੇਗਾ ਤਾਂ ਠੀਕ ਹੈ ਨਹੀਂ ਫਿਰ ਕਾਰਜੇ ਦਾ ਇਦਾਂ ਹੀ ਰਹੇਗਾ ਪਹਿਲਾਂ ਕਿਰਾਏ ਤੇ ਰਹਿੰਦੇ ਸੀ ਨਕਾਂ ਤੋਂ ਕੋਲ ਨਹੀਂ ਨਹੀਂ ਇਸੇ ਇੱਕੋ ਹੀ ਪੰਨਾ ਕਮਰਾ ਸੀ ਸਾਡਾ ਉਸ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ ਫੇਰਾ ਆਪਾਂ ਆਖਲਾ ਕਮਰਾ ਬਣਾਇਆ ਫੇਰਾ ਸੱਸ ਸੋਹਣ ਨੇ ਬਣਾਇਆ ਦੇਖਿਓ ਭਾਡੇ ਵੀ ਤੁਹਾਡੇ ਇੱਧੇ ਕਿੱਲੇ ਦੇ ਦੇ ਹਾਂਜੀ ਸਭ ਕੁਝ ਨਿਕਲੇ ਨਹੀਂ ਸਮਾਨ ਕਰਦਾ ਨਹੀਂ ਇਹ ਮੋਟਾ ਨੰਬਰ ਸਮਾਰ ਕੱਢਿਆ ਬਾਕੀ ਕੁਝ